ਸਾਰਿਆਂ ਨੂੰ welcome ਕਰਦੇ ਹਾਂ ਜੀ। Bhinder dairy farm ਵਿੱਚ ਆਪਾਂ ਪਹੁੰਚ ਚੁੱਕੇ ਹਾਂ, ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਾਂ ਦੂਸਰੀ ਵੀਡੀਓ ਪਾਉਣੀ ਆ ਜੀ। ਪਹਿਲਾਂ ਕਾਫੀ ਟਾਈਮ ਪਹਿਲਾਂ ਇੱਕ ਵੀਡੀਓ ਪਾਈ ਸੀ, ਅੱਜ ਫੇਰ ਪਹੁੰਚੇ ਆ। ਤੇ ਭਾਜੀ ਹੁਣੀ ਚੰਗੀਆਂ ਝੋਟੀਆਂ ਲਿਆਉਂਦੇ ਆ ਹਰਿਆਣੇ ਦੇ ਵਿੱਚੋਂ, ਬਹੁਤ ਟੌਪ ਕੁਆਲਿਟੀ ਦੀਆਂ। ਅੱਜ ਫੇਰ ਤਿੰਨ ਸੇਲ ਕਰ ਰਹੀਆਂ ਜੀ, ਤਿੰਨੇ ਬਹੁਤ ਹੀ ਚੰਗੀਆਂ ਸੋਹਣੀਆਂ ਵਾ। ਤੇ ਹਵਾਨੇ ਵੀ ਤੁਸੀਂ ਦੇ ਦੇਖ ਸਕਦੇ ਆ, ਐਚ ਐਫ ਗਾਵਾਂ ਵਾਲੇ ਲੱਗੇ ਆ ਝੋਟੀਆਂ ਨੂੰ, ਵੱਡੀਆਂ ਬਹੁਤ ਸੋਹਣੀਆਂ ਝੋਟੀਆਂ ਜੀ। ਤੇ ਵੀਰ ਨਾਲ ਗੱਲਬਾਤ ਵੀ ਕਰਾਵਾਂਗੇ, ਇਹਨਾਂ ਦੀ ਡਿਟੇਲ ਵੀ ਲਵਾਂਗੇ। ਵਿੱਚੋਂ ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ ਝੋਟੀ ਸੇਲ ਕਰਨੀ ਆ। ਤੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਇਹ ਨੰਬਰ ਨੋਟ ਕਰ ਲਓ, ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਫੇਸਬੁੱਕ ਤੇ ਵੀ ਆਪਣਾ ਸੇਮ ਪੇਜ ਆ ਜੀ Bhinder dairy farm, ਉਹਨੂੰ ਵੀ ਸਾਰੇ ਜਾਣੇ ਫੋਲੋ ਕਰ ਲਓ ਜੀ। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਭਾਜੀ। ਭਾਜੀ ਵਧੀਆ, ਤੁਸੀਂ ਸੁਣਾਓ ਜੀ?
ਠੀਕ ਠਾਕ ਜੀ। ਕਿੰਨੇ ਪਊ ਸੇਲ ਕਰਨੇ ਆ ਜੀ?
ਭਾਜੀ ਤਿੰਨ ਝੋਟੀਆਂ ਜੀ।
ਅੱਛਾ, ਤਿੰਨ ਝੋਟੀਆਂ, ਠੀਕ ਆ ਜੀ।
ਹਾਂਜੀ।
ਆਪਣਾ ਐਡਰੈਸ ਦੱਸ ਦਿਓ ਭਾਜੀ।
ਪਿੰਡ ਭਾਜੀ ਆਪਣਾ ਜਾਧਪੁਰ ਸੇਖਵਾਂ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਹਾਂ, ਨਾਮ ਦੱਸ ਦਿਓ ਜੀ।
ਨਾਮ ਮਨਦੀਪ ਸਿੰਘ ਭਾਜੀ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਅਠਾਸੀ ਬਾਹਠ ਤਿੰਨ ਤਰਾਨਵੇਂ।
ਠੀਕ ਹੈ ਜੀ। ਤੇ ਆਪਣੇ ਪਸ਼ੂ ਹਰਿਆਣੇ ਤੋਂ ਆਉਂਦੇ ਆ ਜੀ?
ਹਾਂਜੀ ਭਾਜੀ, ਹਰਿਆਣੇ ਦੀ ਝੋਟੀਆਂ ਜੀ।
ਠੀਕ ਹੈ, ਚੰਗੀਆਂ ਸੋਹਣੀਆਂ ਝੋਟੀਆਂ ਲਿਆਉਂਦੇ।
ਸ ਹਾਂਜੀ ਭਾਜੀ।
ਠੀਕ ਹੈ ਜੀ। ਅੱਜ ਫਿਰ ਤਿੰਨ ਸੇਲ ਕਰਨੀਆਂ।
ਹਾਂਜੀ ਭਾਜੀ, ਤਿੰਨ ਹੈ ਜੀ।
ਇਹ ਇੱਕ ਗੱਭਣ ਵਿੱਚੋਂ, ਉਹ ਵੀ ਕਾਫੀ ਚੰਗੀ ਵੱਡੀ, ਬਹੁਤ ਤਗੜੀ ਆ ਝੋਟੀ, ਆਪਾਂ ਬਾਹਰ ਕੱਢ ਕੇ ਦਿਖਾਉਣੀ ਆ।
ਹਾਂਜੀ, ਇੱਕ ਭਾਜੀ ਭਾਜੀ ਨਗੀਨਾ ਹੀ ਆ ਭਾਜੀ, ਉਹ ਬਹੁਤ ਝੋਟੀ ਆ ਜੀ, ਹਾਥੀ ਹੈ ਜੀ ਭਾਜੀ ਉਹ ਤਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਆਪਾਂ ਝੋਟੀ ਆ ਪਹਿਲੇ ਨੰਬਰ ਤੇ ਦਿਖਾਉਣੀ ਆ ਤੁਹਾਨੂੰ। ਇਹ ਵੀ ਸੂਈ ਤਾਜ਼ੀ ਆ ਤੇ ਇਹਦਾ ਬੱਚਾ ਮਰ ਗਿਆ।
ਮਰ ਗਿਆ ਭਾਜੀ, ਰਾਹ ਬੱਚਾ ਮਰ ਪਿਆ ਜੀ।
ਤੇ ਪਹਿਲਾਂ ਇਹਨੂੰ ਝੋਟੀ ਦਿਖਾਵਾਂਗੇ ਆਪਾਂ, ਬੱਚਾ ਵੀ ਦਿਖਾਉਣੇ।
ਹਾਂਜੀ ਹਾਂਜੀ ਹਾਂਜੀ।
ਬੱਚਾ ਹੈਗਾ ਹਲੇ ਸੁੱਟਿਆ ਨਹੀਂਗਾ। ਝੋਟੀ ਦਾ ਹਵਾਨਾ ਚੈੱਕ ਕਰੋ ਜੀ, ਐਚ ਐਫ ਗਾਵਾਂ ਨੂੰ ਇਦਾਂ ਦੇ ਹਵਾਨੇ ਲੱਗੇ ਹੁੰਦੇ ਆ।
ਹਾਂਜੀ ਭਾਜੀ, ਇੱਕ ਵਜੇ ਜੇ ਤੇ ਚਵਾਈ ਛੇ ਵਜੇ ਕਰਨੀ ਹੈ, ਫਿਰ ਉਹ ਬਹਾਨਾ ਬਣਾਉਂਦੀ ਹੈ।
ਠੀਕ ਆ, ਛੇ ਵਜੇ ਚਵਾਈ ਹੋ ਗਈ।
ਹਾਂਜੀ।
ਠੀਕ ਹੈ ਜੀ। ਥਣ ਥਣ ਵੀ ਬੜੇ ਸੋਹਣੇ ਲੱਗੇ ਆ ਜੀ ਇਹਦੇ, ਆਹ ਚੈੱਕ ਕਰ ਲਓ ਜੀ ਥਣ।
ਸ਼ਾਮ ਨੂੰ ਛੇ ਵਜੇ ਚਵਾਈ ਕਰਨੀ। ਹਾਂਜੀ। ਸਵੇਰੇ ਇੱਦਾਂ ਪਹਾੜੇ ਤੇ ਮਿਲੀ ਜੇ, ਕੋਈ ਟੀਕਾ ਨਹੀਂ ਲਿਆ, ਕੋਈ ਨਹੀਂ, ਇੱਦਾਂ ਮਿਲੀ ਜੇ।
ਅੱਛਾ, ਪਹਾੜੇ ਤੇ। ਠੀਕ ਆ, ਪਹਾੜੇ ਤੇ ਮਿਲੀ ਹੈ।
ਇਹ ਹਾਂਜੀ, ਇਹ ਲੱਸੀ ਲੱਗਣੀ, ਪੱਠੇ ਨਹੀਂ ਸਵੇਰ ਦੇ ਖਾਦੇ ਨੇ।
ਕੱਦ ਚੈੱਕ ਕਰ ਲਓ ਜੀ ਭਾਜੀ ਦੇ ਮੋਢੇ ਤੱਕ ਜਾਂਦੀ ਹੈ ਜੀ ਕੱਦ, ਕੱਦ ਵੇਖ ਲਓ ਜੀ।
ਤੇ ਇਹ ਭਾਜੀ ਇਹ ਨਾ ਹੇਰਵਾ ਕਰੀ ਜਾਂਦੀ ਕੱਟੇ ਦਾ, ਕੱਟੀ ਦਾ, ਕੱਟੀ ਹੇਰਵਾ ਕਰੀ, ਪੱਠੇ ਨਹੀਂ ਖਾਦੇ ਇਹਨੇ, ਸਵੇਰ ਦੇ ਪੱਠੇ ਨਹੀਂ ਖਾਦੇ।
ਅੱਛਾ, ਠੀਕ ਆ।
ਹਾਂਜੀ।
ਸੂਆ ਇਹਦਾ ਭਾਜੀ ਕਿੰਨਾ?
ਸੇ ਸੂਆ ਦੂਜਾ ਜੀ।
ਅੱਛਾ, ਦੂਜਾ ਸੂਆ।
ਹਾਂਜੀ।
ਠੀਕ ਆ। ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਦੁੱਧ ਇਸ ਟਾਈਮ ਕੋ ਤੇਰਾਂ ਕਿਲੋ ਭਾਜੀ ਤਿਆਰ ਆ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਬੱਚਾ ਵੀ ਦਿਖਾ ਦਈਏ ਆਪਾਂ।
ਬੱਚਾ ਵੀ ਦਿਖਾ ਲਓ, ਉਹ ਬੱਚੇ ਮਰ ਗਏ, ਇੱਕ ਪਰਸੋਂ ਮਰਿਆ, ਇੱਕ ਕੱਲ੍ਹ ਰਾਤੀ ਮਰ ਗਈ ਕੱਟੀ।
ਆਹ ਕੱਟੀ ਆ ਜੀ, ਆਹ ਕੱਟੀ ਮਰ ਗਈ ਆ, ਉਸੇ ਉਸੇ ਝੋਟੀ ਦੀ ਆ ਕੱਟੀ ਤੇ ਤਗੜੀ ਹੀ ਪਲੀ।
ਹਾਂਜੀ। ਹਾਂਜੀ, ਅਠਾਰਾਂ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ। ਇਹਨੂੰ ਮਾਰੋ ਭਾਈ।
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ ਤੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਵਾ। ਤੇ ਦੁੱਧ ਭਾਜੀ ਕਿੰਨੇ ਦੀ ਆਸ ਕਰਦੇ ਆ ਵੀ ਕਿੰਨਾ ਕਰ ਜੂਗੀ ਇਹ?
ਇਹ ਭਾਜੀ ਪੰਦਰਾਂ ਕਿਲੋ ਦੁੱਧ ਕਰੂਗੀ।
ਠੀਕ ਆ, ਸਹੀ ਆ, ਪੰਦਰਾਂ ਕਿਲੋ।
ਹਾਂਜੀ। ਅਜੇ ਥੋੜਾ ਹਲਵਾਈ ਕਰਦੀ ਆ, ਅੱਗੇ ਆਈਆਂ ਪਰ ਤਾਜ਼ੀਆਂ ਨੇ ਗਾਹ ਗੱਡੀ 'ਚ ਛਿੱਗੀ ਗਈ ਹੈ ਵੇਖੋ ਝੋਟੀ।
ਹਾਂਜੀ, ਥਣ ਵੀ ਸੋਹਣਾ ਲੱਗਾ ਵਾ ਝੋਟੀ ਨੂੰ।
ਹਾਂਜੀ, ਆਹ ਛਿੱਗੀ ਗਈ ਹੈ।
ਤੇ ਚਵਾਈ ਕਿੰਨੇ ਵਜੇ ਦੀ ਹੋਈ ਹੈ ਜੀ?
ਥੋੜੇ ਦਿਨ ਹੋ ਗਏ ਇਹਨੂੰ। ਚਵਾਈ ਆਪਾਂ ਸਵੇਰੇ ਕੀਤੀ ਸੱਤ ਵਜੇ, ਝੂਠ ਨਹੀਂ ਮਾਰਨਾ, ਕਿਉਂਕਿ ਆਪਾਂ ਥੋੜੀ ਲੇਟ ਚੋਈ, ਬੱਚਾ ਮਰ ਗਿਆ ਉਹਦਾ ਕਰਕੇ।
ਆ ਸੱਤ ਵਜੇ ਚਵਾਈ। ਠੀਕ ਆ ਜੀ,
ਹਾਂਜੀ, ਤੇ ਸ਼ਾਮਾਂ ਨੂੰ ਛੇ ਵਜੇ ਚਵਾਈ ਕਰਦੇ, ਸਵੇਰ ਤੋਂ ਛੇ ਕਰ ਦਿੰਦੇ ਆਪਾਂ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਇਹਨੂੰ ਖੋਲ ਕੇ ਤੋਰ ਦਿਓ ਇੱਕ ਵਾਰ। ਆਹ ਵੇਖੋ ਕੱਦ ਚੈੱਕ ਕਰੋ, ਕੱਦ ਕਾਠ ਨਾਲੋਂ ਪੂਰੀ ਤਕੜੀ ਆ, ਵੱਡੀ ਆ ਜੀ। ਦੂਜਾ ਸੂਆ ਭਾਈ ਦੱਸਦਾ, ਬਾਰਾਂ ਤੇਰਾਂ ਲੀਟਰ ਦੁੱਧ ਹਾਲੇ ਹੁਣ ਇਹਦੇ ਕੋਲ ਰੈਡੀ ਆ।
ਆਹ ਵੇਖੋ, ਕੱਦ ਕਾਠ ਨੂੰ ਪੂਰੀ ਚੰਗੀ ਆ ਤੇ ਹਵਾਨਾ ਬੜਾ ਸੋਹਣਾ ਹੋਇਆ। ਘੁਮਾ ਲਓ ਭਾਜੀ, ਪੂਰੀ ਵੱਡੀ ਆ ਜੀ। ਬਾਕੀ ਕੁਆਲਿਟੀ ਦੇ ਹੀ ਡੰਗਰ ਲਿਆਉਂਦੇ ਆ ਭਾਜੀ ਹੋਣੀ, ਚੰਗੇ ਸੋਹਣੇ। ਬਾਕੀ ਚੰਗੀ ਕੱਦ ਕਾਠ ਲਓ ਵੀ। ਤੇ ਦੁੱਧ ਭਾਈ ਕਿੰਨਾ ਚਵਾਊਗੀ?
ਭਾਜੀ ਚੌਦਾਂ ਪੰਦਰਾਂ ਕਿਲੋ ਨਾਰਮਲ ਚ ਵਾਜੂਗੀ।
ਠੀਕ ਹੈ ਜੀ।
ਹਾਂਜੀ, ਦੁੱਧ ਇਹ ਕੋਈ ਹੈਗਾ ਹੀ ਥੋੜਾ ਘਟਾ ਕੇ ਸਾਡੇ ਕੋਲ ਆ ਕੇ।
ਠੀਕ ਆ।
ਹਾਂਜੀ, ਇਹ ਥੋੜਾ ਬੱਚੇ ਦਾ ਵੀ ਕੀਤਾ ਜੀ ਸਾਨੂੰ।
ਠੀਕ ਠੀਕ ਠੀਕ। ਤੇ ਇਹਦਾ ਮੁੱਲ ਕਿੰਨਾ ਕਰਦੇ ਜੀ?
ਮੁੱਲ ਤੇ ਭਾਜੀ ਗੱਲ ਪਰਸੋਂ ਦੇ ਇੱਕ ਸੱਤ ਵੀ ਲੱਗ ਗਿਆ ਜੀ, ਤੁਹਾਨੂੰ ਮਾਰੀਏ।
ਹਾਂ।
ਹਾਂਜੀ, ਹੁਣ ਲੈਣ ਦੇਣ ਵਾਲਾ ਭਾਜੀ ਇੱਕ ਲੱਖ ਹੀ ਦੇ ਦਾਂਗੇ ਪੂਰੇ।
ਠੀਕ ਹੈ, ਵਟਾ ਲੱਗ ਗਿਆ ਹੁਣ ਕੇ।
ਵਟਾ ਲੱਗ ਗਿਆ, ਹਾਂਜੀ।
ਠੀਕ ਹੈ, ਬਾਕੀ ਮੌਕੇ ਥੋੜਾ ਬਹੁਤਾ ਮਾਣ ਕਰ ਦੋਗੇ?
ਬਾਕੀ ਹਾਂਜੀ, ਹੋ ਜੂਗਾ।
ਠੀਕ ਹੈ।
ਬਾਕੀ ਭਾਜੀ ਨੱਬੇ ਨੱਬੇ ਵਾਲਾ ਕੋਈ ਨਾ ਫੋਨ ਕਰੇ, ਕਿਉਂਕਿ ਨੱਬੇ ਤੋਂ ਘੱਟ ਵਾਰਾ ਨਹੀਂ ਖਾਂਦੀ।
ਹਾਂਜੀ, ਬਾਕੀ ਇਹ ਇਹ ਤੁਸੀਂ ਲਿਆਂਦੀ ਵੀ ਉਧਰੋਂ ਵਾ, ਇਹ ਕਿਹੜਾ?
ਹਾਂਜੀ ਹਾਂਜੀ, ਉੱਧਰੋਂ ਲਿਆਂਦੀ ਇਹ। ਦੁੱਧ ਵੀ ਇੰਨਾ ਹੈਗਾ ਕਿਉਂਕਿ ਇਹ ਇੱਕ ਸੱਤ ਲੱਗ ਗਿਆ, ਮੈਂ ਤੁਹਾਨੂੰ ਝੂਠ ਮਾਰੀ, ਪਰਸੋਂ ਲੱਗ ਗਿਆ ਸੀਗਾ ਇੱਕ ਸੱਤ, ਮੈਂ ਨਹੀਂ ਦਿੱਤਾ। ਮੈਂ ਕਿਹਾ ਚਲੋ।
ਹਾਂਜੀ, ਚਲੋ ਕੋਈ ਗੱਲ ਨਹੀਂ, ਬਾਕੀ ਫੋਨ ਕਰ ਲਿਓ ਭਾਈ ਨੂੰ ਤੇ ਪੂਰੇ ਲੱਖ ਚੋਂ ਮਾਣ ਹੋ ਜਾਊਗਾ।
ਹਾਂਜੀ ਹਾਂਜੀ, ਕੋਈ ਨਹੀਂ, ਹੋਰ ਕਰ ਦਾਂਗੇ।
ਆਹ ਵੇਖ ਸਕਦੇ ਝੋਟੀ ਬਹੁਤ ਹੀ ਸੋਹਣੀ ਆ, ਕੱਦ ਕਾਠ ਵੱਲੋਂ ਵੀ ਚੰਗੀ ਆ। ਬਾਕੀ ਬੱਚਾ ਇਹਦਾ ਬੱਚਾ ਗਿਆ ਮਰ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ ਜੀ, ਵੱਡੇ ਪੱਲੇ ਦੀ ਆ। ਇਹ ਵੀ ਬਹੁਤ ਹੀ ਸੋਹਣੀ, ਜਿੱਦਾਂ ਵੱਡੀਆਂ ਵੱਡੀਆਂ ਵਹਿੜਾਂ ਦੇਖੀ ਦੀਆਂ ਆਪਾਂ, ਉਹਨਾਂ ਦੇ ਹਵਾਨੇ ਦੇਖੀਦੇ ਆ ਨਾ, ਓਡੀ ਵੱਡੀ ਇਹ ਝੋਟੀ ਆ। ਕੱਦ ਕਾਠ ਵੱਲੋਂ ਕੋਈ ਕਸਰ ਨਹੀਂ, ਸਿੰਗ ਦੇ ਵਿੱਚ ਦੀ ਰੁਪਈਆ ਨਹੀਂ ਲੰਘਦਾ ਜੀ।
ਕੱਦ ਵੀ ਭਾਈ ਦਿਖਾਓ ਇੱਕ। ਚਾਰ ਦੰਦ ਹੈ ਭਾਜੀ ਇਹ ਤੇ ਦੂਜਾ ਸੂਆ।
ਅੱਜ ਚਾਰ ਦੰਦ ਮੂੰਹ ਤੋਂ, ਤੇ ਥਣ ਦਾ ਗੈਪ ਚੈੱਕ ਕਰ ਲਓ ਜੀ, ਤਕਰੀਬਨ ਫੁੱਟ ਦਾ ਹੀ ਗੈਪ ਆ ਅਗਲੇ ਥਣਾਂ ਦੇ।
ਦੂਜਾ ਸੂਆ। ਅਜੇ ਪੰਜ ਦਿਨ ਲੈਂਦੀ ਹੈ ਝੋਟੀ, ਪੰਜ ਛੇ ਦਿਨ ਹੀ ਸੂੰਦੀ ਹੈ।
ਹਾਂਜੀ, ਠੀਕ ਹੈ। ਕਿੰਨੇ ਦਿਨ ਲੈ ਜਾਊਗੀ ਜੀ ਇਹ?
ਇਹ ਭਾਜੀ ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ, ਦੋ ਚਾਰ ਦਿਨ ਉੱਤੇ ਵੀ ਲੈ ਜੂਗੀ।
ਠੀਕ ਹੈ ਜੀ।
ਅਠਾਈ ਤਰੀਕ ਤੱਕ ਦਿਨ ਪੂਰੇ ਹੁੰਦੇ।
ਸੂਆ ਦੂਜਾ?
ਸੂਆ ਦੂਜਾ, ਇਹ ਮੂੰਹੋਂ ਚਾਰ ਦੰਦ ਆ ਭਾਜੀ।
ਅੱਛਾ, ਮੂੰਹ ਤੋਂ ਵੀ ਚਾਰ ਦੰਦ ਆ।
ਬਹੁਤ ਭਾਜੀ ਠੰਡੀ ਸੀਲ ਹੈ ਝੋਟੀ ਵੇਖੋ।
ਆਹ ਵੇਖੋ ਜੀ, ਲਓ ਕੰਮ ਕੰਮ ਵੀ ਵੇਖ ਲਓ ਜੀ, ਬਹੁਤ ਹੀ ਸੋਹਣੀ ਆ ਜੀ ਇਹ। ਆਹ ਵੇਖੋ, ਹਵਾਨਾ ਚੈੱਕ ਕਰ ਲਓ ਜੀ ਇੱਕ ਵਾਰ।
ਜੇ ਵੀ ਧੱਕੇ ਦੇ ਅੰਦਰ ਨੂੰ ਹੋ ਜਾਵੇ।
ਬਾਕੀ ਤਿੰਨ ਚਾਰ ਦਿਨ ਵੀਰ ਕਹਿੰਦਾ ਲੈ ਜੂਗੀ ਤੇ ਤਿੰਨਾਂ ਚੌਹਾਂ ਦਿਨਾਂ ਨੂੰ ਕਿੱਥੇ ਬਹੁਤ ਜ਼ਿਆਦਾ ਤਿਆਰ ਹੋ ਜਾਣੀ ਹੈ, ਸੋਹਣੀ ਬਹੁਤ ਜ਼ਿਆਦੀ ਆ। ਠੀਕ ਆ। ਤੇ ਦੁੱਧ ਭਾਜੀ ਕਿੰਨਾ ਕੁ ਚਵਾਇਆ ਇਹਨੇ?
ਇਹਨੇ ਭਾਈ ਖੀਰੀ ਝੋਟੀ ਨੇ ਅਠਾਰਾਂ ਕਿਲੋ ਦੁੱਧ ਚਵਾਇਆ ਜੀ।
ਅੱਛਾ, ਅਠਾਰਾਂ ਕਿਲੋ ਦੁੱਧ ਚਵਾਇਆ ਇਹਨੇ।
ਹਾਂਜੀ, ਲਾਈਵ ਮਿਲਕਿੰਗ ਹੋਈ ਉੱਥੇ, ਸਾਰਾ ਕੁਝ ਹੋਇਆ, ਰਿਕਾਰਡ ਹੈਗਾ ਜੀ।
ਠੀਕ ਹੈ ਜੀ, ਸਹੀ ਸਹੀ ਆ, ਰਿਕਾਰਡ ਹੈਗਾ ਇਹਦਾ ਪਹਿਲਾਂ।
ਹਾਂਜੀ, ਰਿਕਾਰਡ ਹੈਗਾ ਜੀ।
ਤੋਰ ਦੋ ਇਹਨੂੰ ਵੀਰ ਜੀ।
ਇਹ ਭਾਜੀ ਉਹ ਕੱਟੀ ਸੀ ਨਾ ਜਦੋਂ, ਇਹ ਬਿਊਟੀ 'ਚ ਪਹਿਲੇ ਨੰਬਰ ਤੇ ਵੀ ਆਈ, ਮੇਲਾ ਵੀ ਜਿੱਤਿਆ ਇਹਨੇ।
ਹਾਂਜੀ। ਅੱਛਾ, ਮੇਲਾ ਜਿੱਤਿਆ ਇਹਨੇ।
ਹਾਂਜੀ, ਉੱਥੇ।
ਠੀਕ ਹੈ ਜੀ, ਠੀਕ ਹੈ, ਸਹੀ ਹੈ।
ਹਾਂਜੀ, ਉਹ ਸਰਟੀਫਿਕੇਟ ਹੈਗਾ ਜੀ ਇਹਦਾ ਉਹਨਾਂ ਕੋਲ।
ਇਹ ਅੱਛਾ, ਤੁਹਾਡੇ ਕੋਲ ਆ ਉਹ ਵੀ?
ਹਾਂਜੀ, ਲੈ ਆਵਾਂਗੇ ਉਹਨਾਂ ਨੂੰ ਕੋਲ। ਇਹ ਬਿਊਟੀ 'ਚ ਇਹਨੇ ਮੇਲਾ ਜਿੱਤਿਆ ਇੱਕ।
ਠੀਕ ਆ। ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ,
ਬਿਊ ਜਿਹੜੀ ਮਤਲਬ ਕਿ ਜਿਹੜੀ ਸੁੰਦਰਤਾ ਦੇ ਮੁਕਾਬਲੇ ਹੁੰਦੇ, ਉਹਦੇ ਵਿੱਚ ਇਹਨੇ ਮੇਲਾ ਜਿੱਤਿਆ।
ਸੁੰਦਰਤਾ, ਹਾਂਜੀ, ਮੁਕਾਬਲੇ ਜੀ। ਉਦੋਂ ਕੱਟੀ ਸੀਗੀ ਡੇਢ ਸਾਲ ਦੀ ਇਹ।
ਡੇਢ ਸਾਲ ਦੀ।
ਹਾਂਜੀ ਹਾਂਜੀ, ਤੇ ਪਹਿਲੇ ਨੰਬਰ ਤੇ ਆਈ ਜੀ।
ਇਹ ਕਿੰਨਵੇਂ ਨੰਬਰ ਤੇ ਰਹੀ ਸੀ ਜੀ? ਅੱਛਾ, ਪਹਿਲੇ ਨੰਬਰ ਤੇ।
ਹਾਂਜੀ,
ਠੀਕ ਹੈ ਜੀ, ਇਹਨੂੰ ਤੋਰ ਦਿਓ ਜੀ ਇੱਕ ਨਾ। ਆਹ ਵੇਖੋ ਜੀ, ਇਹਨੇ ਮੇਲਾ ਜੁੱਟੇ ਜਿੱਤਿਆ ਆਹ ਝੋਟੀ ਨੇ। ਹਵਾਨਾ ਚੈੱਕ ਕਰ ਲਓ, ਆਹ ਵੇਖੋ, ਆਹ ਵੇਖੋ ਝੋਟੀ ਚੈੱਕ ਕਰੋ, ਕੱਦ ਇਹਦਾ ਚੈੱਕ ਕਰੋ, ਅਗਲੇ ਬੰਨੇ ਵੀਰ ਦੇਖਦਾ ਨਹੀਂ ਇਹਦੇ ਝੋਟੀ ਦੇ ਜਦੋਂ ਪਿੱਛੋਂ ਕੈਮਰਾ ਮਾਰੀਏ। ਆਹ ਵੇਖੋ ਜੀ, ਹਵਾਨਾ ਵੀ ਐਚ ਐਫ ਗਾਵਾਂ ਵਾਲਾ ਲੱਗਾ ਵਾ ਤੇ ਮੇਲਾ ਜਿੱਤਿਆ ਇਹਨੇ, ਛੋਟੀ ਹੁੰਦੀ ਨਹੀਂ, ਕੱਚੀ ਉਮਰ ਦੇ ਵਿੱਚ ਹੀ ਵੱਡੇ ਰਿਕਾਰਡ ਤੋੜੇ ਆ ਝੋਟੀ ਨੇ। ਲੈ ਆਓ ਵੀਰ ਜੀ ਘੁਮਾ ਕੇ ਇਹਨੂੰ।
ਇਹ ਲੇਵੇ ਤੱਕ ਭਾਜੀ ਗਾਂਹ ਨੂੰ ਆ, ਪਿਛਾਂਹ ਨੂੰ।
ਹਾਂਜੀ ਹਾਂਜੀ ਹਾਂਜੀ, ਹਵਾਨਾ ਬਹੁਤ ਜ਼ਿਆਦਾ ਸੋਹਣਾ ਤਿਆਰ ਕੀਤਾ ਵਾ। ਤਿੰਨ ਚਾਰ ਦਿਨ ਲੈ ਜਾਣੇ ਆ। ਸਰਟੀਫਿਕੇਟ ਪੂਰੇ ਵੀਰ ਤੁਹਾਨੂੰ ਦਿਖਾ ਦੇਣਗੇ ਜੀ। ਜਿਹੜੇ ਮੇਲੇ ਦੇ ਵਿੱਚੋਂ ਬਿਊਟੀਫੁੱਲ ਜਿਹੜਾ ਸੁੰਦਰਤਾ ਦਾ ਮੇਲਾ ਹੁੰਦਾ ਵਾ ਜੀ, ਜਦੋਂ ਜਾਨਵਰਾਂ ਦੇ ਮੇਲੇ ਲੱਗਦੇ ਆ, ਉਹਦੇ ਵਿੱਚੋਂ ਸੋਹਣੇਪਨ ਦੇ ਵਿੱਚ ਬਹੁਤ ਹੀ ਇਹਨੇ ਨਾਮ ਜਿੱਤਿਆ ਜੀ। ਸਰਟੀਫਿਕੇਟ ਵੀ ਹੈਗੇ ਆ ਝੋਟੀ ਦੇ, ਰਿਕਾਰਡ ਸਾਰਾ ਦਿੱਤਾ ਜਾਊਗਾ। ਫੋਨ ਕਰ ਲਿਓ ਭਾਜੀ ਨੂੰ। ਤੇ ਦਿਨ ਤਿੰਨ ਤੋਂ ਚਾਰ ਵੀਰ ਜੀ ਹੁਣੀ ਕਹਿੰਦੇ ਵੀ ਲੈ ਜਾਊਗੀ ਇਹ। ਹਾਥੀ ਵਰਗਾ ਕੱਦ ਆ ਜੀ ਇਹਦਾ। ਆਹ ਵੇਖੋ ਜੀ, ਕਿੰਨਾ ਦੁੱਧ ਚਵਾਊਗੀ ਇਸ ਵਾਰ ਭਾਜੀ?
ਇਹ ਭਾਜੀ ਵੀਹ ਤੋਂ ਬਾਈ, ਬਾਈ ਲੀਟਰ ਦੇ ਵਿੱਚ, ਵੀਹ ਤੋਂ, ਹਾਂਜੀ, ਬਾਈ ਚ ਵਾਲੇ ਐਨੀ ਝੋਟੀ ਨੂੰ ਭਾਜੀ ਬਾਈ ਲੀਟਰ ਚ ਜਾਂਦਾ ਜੀ।
ਬਾਈ ਲੀਟਰ ਚਵਾ ਜਾਊਗੀ। ਠੀਕ ਹੈ। ਬਾਕੀ ਕੱਦ ਕਾਠ ਤਾਂ ਤੁਹਾਡੇ ਨਾਲੋਂ ਉੱਚੀ ਲੱਗਦੀ ਮਸਾਂ।
ਹਾਂਜੀ, ਸਵਾ ਪੰਜ ਫੁੱਟ ਘੱਟੋ ਘੱਟ ਕਰ ਦਊਗਾ ਜੀ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਮੁੱਲ?
ਮੁੱਲ ਨਾ ਭਾਜੀ ਇਹ ਵਪਾਰੀ ਬੰਦਾ ਵੀ ਲੈ ਰਿਹਾ ਆਪਣਾ ਖਾਸ ਇੱਕ ਬੰਦਾ, ਤੇ ਮੁੱਲ ਹੋ ਰਿਹਾ ਨਾ ਕਿ ਉਹਨੇ ਵੇਚਣੀ ਗਾਂਹ ਜਾ ਕੇ।
ਅੱਛਾ ਠੀਕ ਹੈ ਜੀ।
ਜੇ ਆਪਾਂ ਫਿਰ ਮੁੱਲ ਦੱਸਦਾ ਫੋਨ ਤੇ ਕਰ ਲਵਾਂਗੇ ਸਿੱਧਾ।
ਬਾਕੀ ਜੇ ਕਿਸੇ ਨੇ ਖਰੀਦਣੀ ਹੋਵੇ, ਜੇ ਕਿਸੇ ਨੂੰ ਪਸੰਦ ਹੋਵੇ ਫੋਨ ਕਰ ਲਿਓ, ਫੋਨ ਤੇ ਮੁੱਲ ਹੋ ਜਾਊਗਾ ਇਹਦਾ।
ਫੋਨ ਤੇ ਕਰ ਲਓ। ਹਾਂਜੀ, ਫੋਨ ਕਰ ਲਓ। ਹਾਂਜੀ ਭਾਜੀ, ਕਿਉਂਕਿ ਵਪਾਰੀ ਬੰਦਾ ਲੈ ਰਿਹਾ, ਉਹਨੇ ਵੇਚਣੀ ਹੈਗਾ।
ਤੇ ਬਾਕੀ ਹਾਂਜੀ ਹਾਂਜੀ, ਨਾਮੀ ਝੋਟੀ ਆ ਹੈ।
ਹਾਂਜੀ, ਆਪਣਾ ਹੈਗਾ ਵੀ ਇੱਥੇ ਲੋਕ ਲੱਗ ਹੀ। ਹਾਂਜੀ, ਨਾਮੀ ਝੋਟੀ।
ਠੀਕ ਹੈ। ਛੋਟੀ ਹੁੰਦੀ ਨਾ ਜਿੱਤ ਲਈ ਸੀ ਹੈਂ, ਨਾਮ ਜਿੱਤ ਲਏ।
ਹਾਂਜੀ ਭਾਜੀ, ਚਾਰ ਦੰਦ ਆ ਜੇ, ਹੋਰ ਕੱਦ ਕਰੂਗੀ।
ਹਾਂਜੀ, ਕੱਦ ਕਰ ਸਕਦੀ।
ਅਜੇ ਛੇ ਛੇ ਦੰਦ ਹੋਣਾ, ਜਵਾਨ ਹੋਣਾ ਅਜੇ ਇਹਨੇ।
ਹਾਂਜੀ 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 ਹਾਂਜੀ, ਠੀਕ ਹੈ ਜੀ, ਸਹੀ ਆ।
ਹਾਂਜੀ,
ਫੋਨ ਕਰ ਲਿਓ। ਇੱਕ ਆਪਾਂ ਦਿਖਾਉਣੀ ਆ ਲਾਸਟ ਤੇ, ਆ ਵੀ ਝੋਟੀ ਚੰਗੀ ਸੋਹਣੀ ਆ ਤੇ ਇਹ ਵੀ ਸੂਈ ਆ ਜੀ। ਹਵਾਨਾ ਇਹਦਾ ਵੀ ਚੈੱਕ ਕਰ ਲਓ। ਆਹ ਵੇਖੋ ਕੱਦ ਕਾਠ ਇਹਦਾ ਵੀ ਦੇਖ ਲਓ, ਸਿੰਗ ਸੁੰਗ ਇਹਦਾ ਵੀ ਚੰਗਾ ਜੀ। ਤੇ ਇਹ ਭਾਜੀ ਕਿੰਨਵਾਂ ਸੂਆ?
ਇਹ ਭਾਜੀ ਪਹਿਲਾ ਸੂਆ, ਇਹ ਵੀ ਮੂੰਹੋਂ ਚਾਰ ਦੰਦ ਆ।
ਅੱਛਾ
ਇਹਨੂੰ ਸੂਈ ਨੂੰ ਹੋ ਗਿਆ ਕੋਈ ਇੱਕ ਦੋ ਮਹੀਨੇ ਦੇ ਲੱਗ ਸਕੇ ਹੋ ਚੱਲੇ ਆ।
ਅੱਛਾ, ਦੋ ਮਹੀਨੇ ਹੋ ਗਏ।
ਐਵੇਂ ਕਹਿ ਦਈਏ ਵੀਹ ਦਿਨ, ਪੰਦਰਾਂ ਦਿਨ ਕਹਿ ਦਈਏ। ਤੇ ਪਰਸੋਂ ਦਾ ਇਹਨੂੰ ਟੀਕਾ ਵੀ ਲੱਗ ਗਿਆ ਸੀ, ਮੈਂ ਦਿਖਾਤਾ ਜੇ।
ਹਾਂਜੀ। ਅੱਛਾ, ਟੀਕਾ ਲੱਗ ਗਿਆ।
ਹਾਂਜੀ, ਪਰਸੋਂ ਦਾ ਟੀਕਾ ਦਿਖਾਤਾ ਜੀ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਦੁੱਧ ਤੇ ਸੱਤ ਕਿਲੋ ਸੀਗਾ, ਹੁਣ ਇਹਦਾ ਵੰਡ ਵੰਡ ਬੰਦ ਕੀਤਾ ਬਿਲਕੁਲ ਹੀ।
ਅੱਛਾ, ਛੇ ਕਿਲੋ ਦੁੱਧ ਹੈਗਾ।
ਹੁਣ ਇਹਦੇ ਕੋਲ ਛੇ ਕਿਲੋ ਦੁੱਧ ਹੈਗਾ ਜੀ।
ਤੇ ਬੱਚਾ ਇਹਦਾ?
ਹਾਂਜੀ, ਬੱਚਾ ਮਰ ਗਿਆ, ਇਹ ਝੋਟੀ ਦਰਦੀ ਸੀ, ਦੁੱਧ ਤਾਂ ਕਾਫੀ ਪੈਂਦੀ ਝੋਟੀ।
ਠੀਕ ਹੈ ਜੀ।
ਹੂੰ
ਆਹ ਵੇਖੋ ਜੀ, ਸੱਤ ਕਿਲੋ ਦੁੱਧ ਤਾਂ ਬਾਕੀ ਆ ਕੋਈ ਫਰਕ ਨਹੀਂ ਪੈਂਦਾ, ਜਦੋਂ ਮਰਜ਼ੀ ਬਹਿ ਜਾਓ ਇਹਦੇ ਥੱਲੇ।
ਐਦਾਂ ਬਸ ਪੈਂਦਾ, ਐਦਾਂ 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 ਮਿਲ ਪੈਂਦੀ।
ਆਹ ਵੇਖੋ ਜੀ, ਧਾਰ ਤੇ ਮਿਲ ਪੈਂਦੀ ਹੈ ਕਿ ਟੀਕਾ ਲਾਉਂਦੇ ਜੀ?
ਨਾ ਨਾ, ਟੀਕੇ ਦੀ ਭਾੜੇ ਦੀ ਵੀ ਲੋੜ ਨਹੀਂ ਭਾਜੀ।
ਅੱਛਾ, ਭਾਰੇ ਦੀ ਵੀ ਲੋੜ ਨਹੀਂ, ਜਦੋਂ ਮਰਜ਼ੀ ਬਹਿ ਜਾਓ।
ਐਦਾਂ ਹੀ ਬਸ, ਐਦਾਂ ਬਸ ਤਿੰਨ ਟਾਈਮ ਚੋਲੋ, ਇਹਨੂੰ ਚਾਰ ਟਾਈਮ ਚੋਲੋ, ਗਾਂ ਵਾਲਾ ਹਿਸਾਬ।
ਠੀਕ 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 ਹੈ, ਸ- ਸਹੀ ਹੈ, ਸਹੀ।
ਹਾਂਜੀ, ਐਦਾਂ ਵੱਡਾ ਪਸਮ ਪੈਣਾ ਜੀ ਇਹਦੇ ਮੈਂ।
ਇਹਨੂੰ ਤੋਰ ਦਿਓ ਜੀ।
ਆਹ ਵੇਖੋ ਝੋਟੀ ਦਾ ਸਿੰਗ ਸੁੰਗ ਬੜਾ ਸੋਹਣਾ ਇਹਦਾ ਵੀ। ਆਹ ਵੇਖੋ, ਤੇ ਸੂਈ ਨੂੰ ਦੋ ਕੁ ਮਹੀਨੇ ਹੋ ਗਏ ਆ ਤੇ ਇਹਨੂੰ ਟੀਕਾ ਵੀ ਲੱਗਾ। ਦੁੱਧ ਇਸ ਟਾਈਮ ਤੇ ਛੇ ਕਿਲੋ ਤਿਆਰ ਆ ਜਿਹੜਾ ਇਹਦੇ ਕੋਲ ਹੈਗਾ। ਆਹ ਵੇਖ ਸਕਦੇ, ਘੁਮਾ ਲਓ ਵੀਰ ਜੀ ਇਹਨੂੰ। ਤੇ ਥਣ ਇਹਦੇ ਵੀ ਸੋਹਣੇ ਲੱਗੇ ਆ ਜੀ। ਤੇ ਬਾਕੀ ਠੰਡੀ ਧੀਰੀ ਆ, ਕੋਈ ਮਸਲਾ ਨਹੀਂਗਾ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਟੀਕਾ ਲਾਉਣ ਦੀ ਨੀ ਲੋੜ, ਕੋਈ ਪਹਾੜਾ ਪਾਉਣ ਦੀ ਨੀ ਲੋੜ। ਗਾਈਆਂ ਵਰਗੀ ਆ ਪੂਰੀ, ਕੋਈ ਮਸਲਾ ਨਹੀਂ ਇਹਦਾ। ਤੇ ਹਵਾਨਾ ਬਹੁਤ ਸੋਹਣਾ ਇਹਦਾ ਵੀ।
ਐਦਾਂ ਭਾਜੀ ਭਾਵੇਂ ਥੱਲੇ ਬਹਿ ਜਾਓ।
ਆਹ ਵੇਖੋ ਜੀ, ਖੁਰਲੀ ਤੋਂ ਲਾਂਭੇ ਆ।
ਹਾਂ, ਐਦਾਂ ਇੱਥੇ ਜੋ ਇੱਥੇ ਚੋ ਲਓ ਭਾਵੇਂ ਇੱਥੇ ਚੋ ਲਓ ਬਾਲਟੀ ਰੱਖ ਕੇ।
ਤੇ ਆਹ ਵੇਖੋ ਭਾਜੀ, ਜਿੱਥੇ ਮਰਜ਼ੀ ਬਹਿ ਜਾਓ। ਆਹ ਵੇਖੋ ਜੀ, ਚੈੱਕ ਕਰੋ ਜੀ, ਕੋਈ ਚੱਕਰ ਨਹੀਂਗਾ, ਬਿਲਕੁਲ ਠੰਡੀ ਧੀਰੀ ਆ ਜੀ।
ਹਾਂਜੀ,
ਜਿੱਦਾਂ ਗਾਈਆਂ ਦੇ ਥੱਲੇ ਬਹਿ ਕੇ ਦਿਖਾ ਦਿੰਦੇ, ਅੱਜ ਵੀਰ ਨੇ ਮੱਝ ਥੱਲੇ ਬਹਿ ਕੇ ਦਿਖਾਤਾ। ਸੂਆ ਪਹਿਲਾ ਸੂਈ ਆ ਇਹ।
ਆਏ ਥੋੜੀ ਕੈਮਰੇ ਦਾਦੀ ਭਾਵੇਂ ਰੱਸਾ ਉੱਤੇ ਸੁੱਟ ਦੋ ਇਹਦੇ, ਐਦਾਂ ਚੋ ਲਓ।
ਠੀਕ ਹੈ ਜੀ, ਸੂਆ ਪਹਿਲਾਂ ਹੀ ਸੂਈ ਇਹਨੂੰ।
ਪਹਿਲਾ ਪਹਿਲਾ ਚਾਰ ਦੰਦ ਮੂੰਹ।
ਠੀਕ ਹੈ ਠੀਕ ਹੈ। ਬਾਕੀ
ਇਹਦੇ ਕੋਲ ਭਾਈ ਦੁੱਧ ਅੱਠ ਕਿਲੋ, ਅੱਠ ਨੌ ਕਿਲੋ ਸੀਗਾ। ਭਾਈ ਪੱਠੇ ਬਿਲਕੁਲ ਸਾਡੇ ਕੋਲ ਹੈ ਨਹੀਂ ਜੀ।
ਅੱਛਾ ਜੀ, ਠੀਕ ਹੈ,
ਤੇ ਅਜੇ ਇਹਨੂੰ ਟੀਕਾ ਲਗਾਇਆ ਤੇ ਮਤਲਬ ਮੈਂ ਵੰਡ ਬਿਲਕੁਲ ਇਹਦਾ ਬੰਦ ਕੀਤਾ ਜੀ। ਹੁਣ ਛੇ ਤੋਂ ਛੇ ਤੋਂ ਸੱਤ ਕਿਲੋ ਦੁੱਧ ਹੋਊਗਾ ਨਾ।
ਠੀਕ ਹੈ ਜੀ।
ਦੁੱਧ ਇਹਦੇ ਕੋਲ ਅੱਠ ਨੌ ਕਿਲੋ ਹੈਗਾ ਸੀਗਾ ਦੁੱਧ, ਘੱਟ ਗਿਆ ਦੁੱਧ।
ਅੱਛਾ ਜੀ, ਠੀਕ ਹੈ ਜੀ, ਘੱਟ ਗਈ ਹੁਣ ਥੋੜ੍ਹਾ ਜਿਹਾ।
ਮੈਂ ਕਿਹਾ ਵੰਡ ਜੀ ਬੰਦ ਕੀਤਾ, ਡਾਕਟਰ ਕਹਿੰਦਾ ਵੰਡ ਬੰਦ ਕਰ ਦਿਓ ਜੀ, ਬਣੀ ਆ।
ਠੀਕ ਆ।
ਹਾਂਜੀ,
ਤੇ ਇਹਦਾ ਕਿੰਨਾ ਕਰਦੇ ਮੁੱਲ?
ਇਹਦਾ ਭਾਜੀ ਲੈਣ ਦੇ ਨਾਲ ਜੀ ਪੈਂਹਠ ਹਜ਼ਾਰ ਰੁਪਈਆ ਹੋ ਜਾ ਥੋੜ੍ਹਾ ਸੋਲਾਂ ਸੋਲ ਹੋਈ ਹੋਊਗੀ ਇਹ 'ਚ।
ਅੱਛਾ, ਮੌਕੇ ਤੇ ਹਾਜੂ ਛੋਟ ਛਾੜ ਥੋੜ੍ਹੀ ਬਹੁਤ। ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ।
ਹਾਂਜੀ,
ਬਾਕੀ ਗਾਈਆਂ ਵਰਗੀ ਆ ਕਿ ਜਦੋਂ ਮਰਜੀ ਜਦ।
ਇਹ ਭਾਜੀ ਭਾਵੇਂ ਘਰ ਜੇ ਜਨਾਨੀ ਦੇ ਚੋਣ ਬਹੁਤ ਵਧੀਆ ਜੀ।
ਹਾਂਜੀ,
ਹਾਂਜੀ, ਭਾਵੇਂ ਨਿੱਕਾ ਨਿਆਣਾ ਚੋਈ ਝੋਟੀ ਬਹੁਤ ਠੰਡੀ ਸੀ ਗਾਂ ਬਣ ਗਈ ਆ, ਰਿੰਗ ਕੇ ਬਣੀ ਆ, ਟੀਕਾ ਵੀ ਲਾ ਮਤਲਬ ਕਿਸਮਤ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂ, ਅੱਗੇ ਅਗਲੇ ਦੀ ਕਿਸਮਤ ਵਾਧੇ ਦੀ ਆ ਅੱਗੇ।
ਹਾਂਜੀ ਹਾਂਜੀ, ਵਾਧੇ ਦੀ ਆ, ਨਿਕਲ ਵੀ ਸਕਦੀ ਹੈ, ਰਿੰਗ ਕੇ ਬਣੀ ਝੋਟੀ।
ਹਾਂਜੀ ਜੀ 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 ਜੀ, ਠੀਕ ਹੈ।
ਹਾਂਜੀ, ਝੂਠ ਮਾਰਨ ਵਾਲਾ ਕੰਮ ਨਹੀਂ, ਐਵੇਂ ਕਹਦੀ ਵੀਹ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ
ਉਹਦਾ ਤੇ ਬੱਚਾ ਹੈਗਾ ਜਦੋਂ ਤੇ ਦੱਸਤਾ ਵੀ ਵੀਹ ਦਿਨ ਹੋ ਗਏ, ਅਠਾਰਾਂ ਵੀਹ ਦਿਨ ਹੋ ਗਏ ਸੂਈ ਨੂੰ। ਇਹਨੂੰ ਤੇ ਦੋ ਮਹੀਨੇ ਹੋ ਗਏ ਸੂਈ ਨੂੰ ਤਕਰੀਬਨ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਕਰਨੀ ਭਾਜੀ ਕੋਈ ਗੱਲਬਾਤ?
ਨਹੀਂ ਬਸ ਭਾਜੀ।
ਠੀਕ ਹੈ ਜੀ, ਆਹੀ ਤਿੰਨ ਪਸ਼ੂ ਸੇਲ ਕਰਨੇ ਆ। ਇਹ ਇਹ ਵੀ ਭਾਜੀ ਉਧਰੋਂ ਆਈ ਆ ਕਿ ਕਿੱਦਾਂ?
ਇਹ ਭਾਜੀ ਆਪਾਂ ਬਾਰਡਰ ਤੋਂ ਲੈਂਦੇ, ਰਾਜਸਥਾਨ ਦਾ ਹਰਿਆਣਾ ਦਾ ਬਾਰਡਰ ਹੈ ਰੇਵਾੜੀ, ਅੱਗੇ ਰਾਜਸਥਾਨ ਆਉਂਦਾ ਸ਼ੁਰੂ, ਇਹ ਰਾਜਸਥਾਨ ਤੋਂ ਲਈ ਆ।
ਹਾਂਜੀ,
ਇਹ ਦੋਵੇਂ ਹਰਿਆਣੇ ਦੀਆਂ, ਰੇਵਾੜੀ ਰੇਵਾੜੀ ਜ਼ਿਲ੍ਹੇ ਦੀ ਆ।
ਅੱਛਾ, ਇਹ ਅੱਛਾ, ਠੀਕ ਹੈ, ਠੀਕ ਹੈ।
ਤੇ ਜਿਹਦੇ ਨਾਲ ਟੈਗ ਲੱਗਾ ਤੇ ਟੈਗ ਤੋਂ ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ ਉਹਦਾ ਸਾਰਾ ਆ, ਉਹ ਤੋਂ ਪਤਾ।
ਹਾਂਜੀ, ਟੈ ਕੰਨਾਂ ਦੇ ਵਿੱਚ ਟੈਗ ਹੈਗੇ ਆ, ਬਾਕੀ ਜਿਹਨੂੰ ਪਤਾ ਉਹ ਸਰਚ ਕਰ ਸਕਦਾ ਜੀ।
ਹਾਂਜੀ, ਸਰਚ ਕਰ ਸਕਦਾ।
ਹਾਂਜੀ, ਠੀਕ ਹੈ,
ਚੱਲ ਬਸ ਆਪਣੇ ਸਰਕਾਰੀ ਡਾਕਟਰ ਨੇ ਚੈੱਕ ਕੀਤਾ ਜੀ ਉਹਦਾ ਰਿਕਾਰਡ।
ਠੀਕ ਹੈ ਜੀ, ਸਹੀ ਹੈ।
ਹਾਂਜੀ,
ਤੇ ਬਾਕੀ ਆ ਕੇ ਵੀਰ ਕੋ ਤਸੱਲੀ ਕਰ ਲਿਓ, ਤਸੱਲੀ ਕਰਕੇ ਚੈੱਕ ਕਰਕੇ ਲਾ ਜਿਓ। ਆਹ ਨਾਮੀ ਝੋਟੀ ਆ ਤੇ ਨਾਮੀ ਝੋਟੀ ਦੇ ਬਾਰੇ ਵੀ ਵੀਰ ਨੂੰ ਫੋਨ ਜ਼ਰੂਰ ਕਰ ਲਿਓ। ਇਹਨੇ ਸੁੰਦਰਤਾ ਦੇ ਵਿੱਚ ਨਾਮ ਪ੍ਰਾਪਤ ਕੀਤੇ ਹੋਏ ਆ ਸਾਡੀ।
ਆਪਣੇ ਬਾਈ ਆਪਣੇ ਨਾਲ ਕੋਈ ਬਿਆਨਾ ਕਰਦੇ, ਬਾਈ ਕਿਲੋ ਦੁੱਧ ਚਵਾ ਕੇ ਦਵਾਂਗੇ ਦਾ।
ਠੀਕ ਹੈ ਜੀ।
ਹਾਂਜੀ
ਬਾਕੀ ਹਾਂ, ਜਿੰਨਾ ਮੁੱਲ ਕਰੋਗੇ ਓਨੇ ਦਾ ਬਿਆਨਾ ਕਰ ਲਏ ਤੇ ਬਾਈ ਕਿਲੋ ਲੀਟਰ ਮਰਵਾ ਦੋਗੇ?
ਹਾਂਜੀ, ਬਾਈ ਕਿਲੋ ਦੁੱਧ ਲੀਟਰ ਮਾਰ ਕੇ ਕੰਡਾ ਕੰਡਾ ਮਾਰ ਕੇ ਤੇ ਕੰਡੇ ਤੇ ਚਾੜ ਕੇ ਦਵਾਂਗੇ।
ਅੱਛਾ, ਕੰਡੇ ਤੇ ਚਾੜ ਕੇ ਦੋਗੇ।
ਦੇਖੋ ਭਾਈ ਕਿੰਨਾ ਪਿਆ ਵਾ, ਇਹਦੀ ਲੇਵੇ ਤੱਕ ਅੰਦਰ ਨੂੰ ਆ, ਅਜੇ ਘੱਟੋ ਘੱਟ ਛੇ ਦਿਨ ਹੀ ਝੋਟੀ ਸੁੰਦੀ।
ਆ ਆ ਵੇਖ ਲਓ ਜੀ, ਬਿਆਨਾ ਪੱਕਾ ਕਰ ਲਿਓ।
ਹਾਂਜੀ।
ਤੇ ਭਾਈ ਨੇ ਬਹੁਤ ਵਧੀਆ ਗੱਲ ਕਰਤੀ ਆ, ਬਾਈ ਲੀਟਰ ਦੁੱਧ ਤਿਆਰ ਚਵਾ ਕੇ ਦੇ ਦੇਣਗੇ ਕੰਡੇ ਤੇ ਰਖਾ ਕੇ। ਠੀਕ ਹੈ ਜੀ,
ਇਹ ਭਾਜੀ ਜਿਨ੍ਹਾਂ ਦੇ ਘਰ ਆਪਾਂ ਬਹਿ ਜਾਣਾ ਉਹਨਾਂ ਘਰੋਂ ਲਿਆਂਦੀ ਆ।
ਠੀਕ ਹੈ ਜੀ।
ਮੈਂ ਪਿਛਲੀ ਰੇ ਚੋਂਦਾ ਰਿਹਾ ਵਾਂ ਉਹਨਾਂ ਦੇ ਘਰ।
ਅੱਛਾ ਜੀ, ਠੀਕ ਠੀਕ, ਸਹੀ ਹੈ,
ਹਾਂਜੀ, ਪਿਛਲੇ ਸੂਏ ਮੈਂ ਚੋਂਦਾ ਰਿਹਾ ਉਹਨਾਂ ਘਰ ਜਾ ਕੇ, ਉਹਨਾਂ ਦੇ ਘਰ ਆਪਾਂ ਰਹਿੰਦੇ ਰਹੇ, ਚੋਈ ਆ ਮੈਂ, ਕਿਉਂਕਿ ਫੇਰ ਹੀ ਆਪਾਂ ਲਿਆਂਦੀ ਆ।
ਠੀਕ, ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ, ਸਹੀ ਹੈ ਜੀ।
ਮੈਨੂੰ ਪੰਦਰਾਂ ਦਿਨ ਹੋ ਗਏ ਲਿਆਂਦੀ ਨੂੰ। ਹਾਂਜੀ।
ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।